ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ, ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਕੋਈ ਵੀ ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ, ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ ਉਹਦੇ ਘੇਰੇ-ਘੇਰੇ ਪਿੰਡ ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਕੀ ਫੋਨ ਆਉਂਦੇ ਆ, ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਹਾਂ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਮੈਂ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸਿੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸਿੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ ਤੇ ਗੱਲਬਾਤ ਕਰਦੇ ਆ, ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ। ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ।